ਨਾਮ ਦਾ ਆਪਣਾ ਰੰਗ ਹੈ। ਭਾਵ ਨਾਮ ਨੂੰ ਕਿਸੇ ਰੰਗ ਤੇ ਰਸ ਦੇ ਵਿੱਚ ਜਪਣਾ ਤਾਂ ਮੈਲ ਧੁਲੇਗੀ, ਉਂਝ ਨਹੀਂ। ਉਂਝ ਵਾਹਿਗੁਰੂ ਵਾਹਿਗੁਰੂ ਆਖੀ ਜਾ ਰਿਹਾ ਹੈ, ਵਾਹਿਗੁਰੂ ਤੇ ਹੈ, ਹੁਣ ਵਾਹਿਗੁਰੂ ਦਾ ਰੰਗ ਨਹੀਂ ਹੈ। ਰਾਮ ਰਾਮ ਕਹੀ ਜਾਂਦਾ ਹੈ ਰਸਨਾ ਤੋਂ, ਮਨ ਦਾ ਸਾਥ ਨਹੀਂ ਹੈ। ਤੋ ਇਹ ਨਾਮ ਤੇ ਹੈ, ਰੰਗ ਨਹੀਂ ਹੈ, ਰਸ ਨਹੀਂ ਹੈ। ਅੱਲਾ ਅੱਲਾ ਦੀ ਧੁਨ ਰਟੀ ਜਾਂਦਾ ਹੈ, ਪਰ ਦਿਲੋਂ ਖਾਲੀ ਹੈ। ਤੋ ਅੱਲਾ ਦਾ ਰੰਗ ਨਹੀਂ ਹੈ। ਨਾਮ ਦਾ ਰੰਗ ਚਾਹੀਦਾ, ਰਾਮ ਦਾ ਰੰਗ ਚਾਹੀਦਾ, ਅੱਲਾ ਦਾ ਰੰਗ ਚਾਹੀਦਾ। ਵਾਹਿਗੁਰੂ ਦੇ ਰੰਗ ਨੇ ਹੀ ਪਾਪਾਂ ਦੇ ਕਾਲੇ ਰੰਗ ਨੂੰ ਧੋਣਾ ਹੈ, ਮਿਟਾ ਦੇਣਾ ਹੈ, ਨੇਸਤੋ ਨਾਬੂਦ ਕਰ ਦੇਣਾ ਹੈ। ਤੋ ਅੱਲਾ ਦਾ ਆਪਣਾ ਇੱਕ ਰੰਗ ਹੈ, ਵਾਹਿਗੁਰੂ ਦਾ ਆਪਣਾ ਇੱਕ ਰੰਗ ਹੈ, ਔਰ ਇਹ ਰੰਗ ਉਦੋਂ ਬਣਦਾ ਹੈ ਜਦ ਜ਼ਬਾਨ ਦੇ ਬੋਲ ਨਾਲ ਮਨ ਪੂਰਨ ਤੌਰ ਤੇ ਸਹਿਮਤ ਹੁੰਦਾ ਹੈ, ਜਿਸ ਨੂੰ ਬਾਬਾ ਫਰੀਦ ਕਹਿੰਦੇ ਨੇ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਇਹ ਤੇ ਕੱਚਾ ਰੰਗ ਹੈ, ਤੇ ਕੱਚਾ ਰੰਗ ਉਤਰਦਿਆਂ ਦੇਰ ਨਹੀਂ ਲੱਗੇਗੀ ਕਿ ਸਿਰਫ ਜ਼ਬਾਨ ਕਹਿ ਰਹੀ ਹੈ, ਜ਼ਬਾਨ ਅੱਲਾ ਅੱਲਾ ਦੀ ਧੁਨ ਰਟਨ ਕਰ ਰਹੀ ਹੈ, ਜ਼ਬਾਨ ਤੋਂ ਹੀ ਸਿਰਫ ਵਾਹਿਗੁਰੂ ਵਾਹਿਗੁਰੂ ਨਿਕਲ ਰਿਹਾ ਹੈ। ਇਹ ਬਿਲਕੁਲ ਕੱਚਾ ਰੰਗ, ਇਹ ਦੁਨਿਆਵੀ ਰੰਗ, ਪਰ ਜ਼ਬਾਨ ਦੇ ਬੋਲ ਦੇ ਨਾਲ ਮਨ ਵੀ ਸਹਿਮਤ ਹੈ, ਜ਼ਬਾਨ ਦੇ ਬੋਲ ਨਾਲ।